ਭਾਰਤੀ ਸੈਨਾ ਦੇ ਵਿੱਚ ਨਾਇਬ ਸੂਬੇਦਾਰ ਦੇ ਅਹੁਦੇ ਤੇ ਤੈਨਾਤ ਪਿੰਡ ਬਹਿਬਲ ਖੁਰਦ ਦੇ ਸੰਦੀਪ ਨੂੰ ਪੈਰਿਸ ਓਲੰਪਿਕ ਦੇ ਲਈ ਚੁਣਿਆ ਗਿਆ ਹੈ। ਅੱਜ ਉਸ ਦਾ ਮੁਕਾਬਲਾ ਹੋਣਾ ਹੈ ਤੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਉਤਸ਼ਾਹ ਦਾ ਮਾਹੌਲ ਹੈ ਅਤੇ ਪਰਿਵਾਰ ਵਾਲੇ ਉਸ ਦੇ ਲਈ ਦੁਆਵਾਂ ਵੀ ਕਰ ਰਹੇ ਨੇ।
ਉਸ ਨੂੰ 2014 'ਚ ਭਰਤੀ ਹੋਇਆ ਅਤੇ 10 ਸਾਲ ਹੋ ਗਏ ਜੀ।
ਹਾਂ। ਖੁਸ਼ ਹਾਂ, ਬਹੁਤ ਵਧੀਆ।
ਬਹੁਤ ਵਧੀਆ ਪ੍ਰੈਕਟਿਸ ਕਰਦਾ, ਜੋ ਭਰਤੀ ਹੋਇਆ ਉੱਥੇ ਹੀ ਸਾਰਾ ਕੁਛ ਕੀਤਾ ਜੀ।
ਹਾਂ, ਘਰੇ ਆਇਆ ਹੀ ਨਹੀਂ, ਬਸ 8-10 ਦਿਨ ਹੀ ਆਉਂਦਾ ਰਿਹਾ ਬਸ।
ਘਰੇ ਆਏ ਨਹੀਂ। ਹਾਂਜੀ,
ਹਾਂ।
ਬਹੁਤ ਵਧੀਆ ਖੇਡਦਾ। ਸਾਰੇ ਪਿੰਡ ਨੂੰ, ਸਾਰੇ ਆਪਣੇ ਉੱਥੇ ਫੌਜ ਵਾਲਿਆਂ ਨੂੰ ਲੱਖ ਲੱਖ ਵਧਾਈ ਹੋਵੇ।
ਹੂੰ।
ਜਿਹੜਾ ਮੰਨ ਲਓ ਇਹ ਗੇਮ ਖੇਡ ਰਿਹਾ ਸ਼ੂਟਿੰਗ ਦੀ, ਉਹ ਇੱਥੇ ਵੀ ਪਹਿਲਾਂ ਖੇਡਦਾ ਸੀ ਕਿ ਫੌਜ 'ਚ ਹੀ ਉਹਨੇ ਸ਼ੁਰੂ?
ਨਹੀਂ ਨਹੀਂ, ਉੱਥੇ ਹੀ ਸ਼ੁਰੂ ਕੀਤੀ ਹੈ ਜੀ, ਇੱਥੇ ਨਹੀਂ ਖੇਡਿਆ।
ਫੌਜ 'ਚ ਹੀ ਖੇਡਿਆ ਗਾ।
ਉੱਥੇ ਹੀ ਸ਼ੂਟਿੰਗ ਸ਼ੁਰੂ ਕੀਤੀ ਹੈ ਜੀ 2014।
ਕਿਵੇਂ ਕਿਵੇਂ ਕੀ ਉਮੀਦਾਂ ਰੱਖਦੇ ਹੋ ਤੁਸੀਂ ਵੀ ਅੱਜ ਉਹ ਖੇਡਣ ਜਾ ਰਿਹਾ ਭਾਰਤ ਵਾਸਤੇ?
ਹਾਂਜੀ, ਅਸੀਂ ਆਨੇ ਵੀ ਸੋਨੇ ਦਾ ਤਗਮਾ ਜਿੱਤ ਕੇ ਆਵੇ ਸਾਰੇ, ਇਹੀ ਉਮੀਦ ਕਰਦੇ ਹਾਂ।
ਹਾਂ, ਨਾਂ ਰੋਸ਼ਨ ਕਰੇ ਸਾਰੇ ਪੰਜਾਬ ਦਾ।
ਨਾਂ ਰੋਸ਼ਨ ਕਰੇ ਸਾਰੇ ਪਿੰਡ ਦਾ, ਸਾਰੇ ਪੰਜਾਬ ਦਾ, ਆਪਦੀ ਸਾਰੀ ਫੌਜ ਟੀਮ ਦਾ।
ਉਮੀਦਾਂ ਲਾਉਂਦੇ ਹੋ?
ਮੈਨੂੰ ਉਮੀਦਾਂ ਇਹੀ ਹੈ ਵੀ 2014 'ਚ ਭਰਤੀ ਹੋਇਆ ਸੀ, ਉਹਦੇ ਤੋਂ ਹੀ ਕੀ ਆਖਣਾ ਜੇ 8 ਦਿਨ ਮੇਰੇ ਕੋਲੇ ਆ ਗਿਆ ਅਤੇ ਨਹੀਂ ਤਾਂ ਉੱਥੇ ਹੀ ਰਹਿੰਦਾ ਸੀਗਾ, ਉੱਥੇ ਹੀ ਪ੍ਰੈਕਟਿਸ ਕਰੀ ਉਹਨੇ, ਆਪਦੀ ਖੇਡ ਉੱਥੇ ਹੀ ਖੇਡੀ ਅਤੇ ਵੀ ਘਰੇ ਆਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਉਹਨੇ। ਉਹ ਆਖਦਾ ਮੈਨੂੰ ਆਪਦਾ ਖੇਡ ਲੈਣ ਦੇ, ਮੈਨੂੰ ਖਿਆਲ ਨਾ ਕਰਿਆ ਕਰੋ, ਮੈਂ ਫੋਨ ਕਰ ਰੱਖਦਾ, ਤੁਸੀਂ ਨਾ ਮੈਨੂੰ ਫੋਨ ਕਰਿਆ ਕਰੋ। ਹਾਂਜੀ।
ਕੀ ਉਮੀਦਾਂ ਰੱਖਦੇ ਹੋ ਅੱਜ
ਅਸੀਂ ਉਮੀਦਾਂ ਇਹੀ ਰੱਖਦੇ ਹਾਂ ਵੀ ਸਾਰਿਆਂ ਦਾ ਨਾਂ ਰੋਸ਼ਨ ਕਰੇ, ਸਾਰੇ ਪੰਜਾਬ ਦਾ, ਸੋਡਾ ਵੀ ਅਤੇ ਉਦੋਂ ਬਾਅਦ ਮਾਂ ਪਿਓ ਦਾ ਅਤੇ ਮੇਰੇ ਨਗਰ ਦਾ।
ਬਾਕੀ ਫੌਜ ਵਾਲੇ।
ਹਾਂ, ਬਾਕੀ ਫੌਜ ਦਾ ਵੀ ਨਾਲ ਹੋਣਾ ਚਾਹੀਦਾ, ਜਿੱਥੇ ਖੇਡਦਾ ਉਹਨਾਂ ਦਾ ਵੀ ਨਾਂ ਰੋਸ਼ਨ ਹੋਣਾ ਚਾਹੀਦਾ, ਜਿਹੜੇ ਨਾਲ ਕਰਵਾਉਂਦੇ ਆ। ਠੀਕ ਹੈ ਜੀ।
ਓਲੰਪਿਕਸ ਦੇ ਵਿੱਚ ਖੇਡ?
ਸਾਨੂੰ ਅੱਜ ਜੀ ਬਹੁਤ ਪ੍ਰਾਊਡ ਫੀਲ ਹੋ ਰਿਹਾ, ਮੇਰਾ ਛੋਟਾ ਭਰਾ ਅੱਜ ਓਲੰਪਿਕ ਦੀ ਗੇਮ 'ਚ ਹਿੱਸਾ ਲੈ ਰਿਹਾ, ਖੇਡ ਰਿਹਾ। ਸਾਨੂੰ ਅਤੇ ਸਾਡੇ ਪਰਿਵਾਰ ਨੂੰ, ਸਾਡੇ ਪਿੰਡ ਨੂੰ ਬਹੁਤ ਅੱਜ ਖੁਸ਼ੀ ਹੋਈ ਹੈ ਅਤੇ ਅਸੀਂ ਇਹੀ ਦੁਆ ਕਰਾਂਗੇ ਵੀ ਮੇਰਾ ਬ੍ਰਦਰ ਇੰਡੀਆ ਲਈ ਪੂਰੇ ਗੋਲਡ ਮੈਡਲ ਲੈ ਕੇ ਆਵੇ।
ਜੇ ਗੱਲ ਕਰੀਏ ਤੇ ਜਦੋਂ ਪਹਿਲਾਂ ਕਿਉਂਕਿ ਤੁਹਾਡਾ ਛੋਟਾ ਬ੍ਰਦਰ ਸੀਗਾ ਉਹ, ਤੁਸੀਂ ਤਾਂ ਉਹਨੂੰ ਆਪਦੇ ਨਾਲ ਖਿਡਾਇਆ ਹੈਗਾ, ਵੀ ਪਹਿਲਾਂ ਵੀ ਕੋਈ ਗੇਮ ਦੇ ਵਿੱਚ ਬੜੀ ਉਹਦੀ ਕੋਈ ਦਿਲਚਸਪੀ ਸੀ ਜਾਂ ਕਿਸ ਤਰ੍ਹਾਂ ਲੱਗਦਾ ਵੀ?
ਹਾਂਜੀ। ਹਾਂਜੀ। ਨਹੀਂ, ਪਹਿਲਾਂ ਨਹੀਂ ਸੀਗੀ ਜੀ। ਜਦੋਂ ਆਰਮੀ 'ਚ ਭਰਤੀ ਹੋਇਆ, ਉਦੋਂ ਬਾਅਦ 'ਚ ਇਹਨੇ ਗੇਮ ਜੁਆਇਨ ਕੀਤੀ। ਉਦੋਂ ਬਾਅਦ 'ਚ ਫਿਰ ਇਹਨੇ ਵੀ ਕੀਤਾ, ਇੰਨਾ ਪ੍ਰੈਕਟਿਸ ਕੀਤੀ ਵੀ ਅੱਜ ਓਲੰਪਿਕ 'ਚ ਸਿਲੈਕਸ਼ਨ ਹੋ ਗਈ ਇਹਨਾਂ ਦੀ।
ਉਹਨਾਂ ਦੀ ਇੰਨੀ ਪ੍ਰੈਕਟਿਸ ਦੇ ਮਿਹਨਤ ਸਦਕਾ, ਸਾਡੇ ਪਰਿਵਾਰ ਦਾ ਇਕਜੁੱਟ ਦਾ ਸਦਕਾ ਵੀ ਸਾਨੂੰ ਅੱਜ ਇਹ ਮੁਕਾਮ ਹਾਸਲ ਹੋਇਆ ਕਿ ਉਹ ਬਤੌਰ ਇੰਡੀਆ ਟੀਮ 'ਚ ਸਿਲੈਕਸ਼ਨ ਹੋਈ ਆ ਉਹਨਾਂ ਦੀ। ਪੈਰਿਸ ਦੇ ਵਿੱਚ ਉਹ ਓਲੰਪਿਕ ਗੇਮਾਂ ਦੇ ਵਿੱਚ ਹਿੱਸਾ ਲਿਆ ਉਹਨਾਂ ਨੇ। ਉਹਨਾਂ ਦਾ ਅੱਜ ਫਾਈਨਲ ਮੈਚ ਹੈ। ਬਤੌਰ ਉਹ MP ਦੇ ਵਿੱਚ ਆਰਮੀ ਯੂਨਿਟ ਦੇ ਵਿੱਚ ਨਾਇਬ ਸੂਬੇਦਾਰ ਦੀ ਡਿਊਟੀ ਨਿਭਾ ਰਹੇ ਆ।
ਅਤੇ ਉਹਨਾਂ ਦਾ ਅੱਜ ਫਾਈਨਲ ਮੈਚ ਆ। ਬਸ ਸਾਨੂੰ ਸਾਡੇ ਪਿੰਡ ਦੇ ਵਿੱਚ, ਪਰਿਵਾਰ ਦੇ ਵਿੱਚ ਅਤੇ ਪੂਰੇ ਇੰਡੀਆ ਵਿੱਚ ਖੁਸ਼ੀ ਦਾ ਮਾਹੌਲ ਹੈ ਅਤੇ ਸਾਨੂੰ ਇਹੀ ਉਮੀਦ ਹੈ ਕਿ ਜੀ ਸਾਡਾ ਬ੍ਰਦਰ ਇੰਡੀਆ ਲਈ ਗੋਲਡ ਲੈ ਕੇ ਆਵੇ।
ਸਾਡਾ ਦੋਹਤਾ ਜੀ, ਇਹ ਬਹੁਤ ਹੀ ਜ਼ਿਆਦਾ ਮਿਹਨਤੀ ਬੰਦਿਆ। ਅੱਗੇ ਵੀ ਮਤਲਬ ਇਹ ਮੁੰਡਾ ਮਤਲਬ ਜਿੱਤ ਕੇ ਆਇਆ। ਏਕਤੀ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਬੇਨਤੀ ਕਰਦੇ ਹਾਂ ਵੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਈ ਏਕਤੀ ਮਤਲਬ ਪਹਿਲੇ ਨੰਬਰ 'ਤੇ ਆਊਗਾ। ਅੱਗੇ ਵੀ ਆਇਆ, ਹੁਣ ਵੀ ਆਊਗਾ। ਸਾਡੀਆਂ ਮਤਲਬ ਸੋਚਾਂ ਵੀ ਆ, ਸੁੱਖਾਂ ਵੀ ਸੁੱਖਦੇ ਹਾਂ ਅਸੀਂ। ਵਾਹਿਗੁਰੂ ਦੀ ਕਿਰਪਾ ਨਾਲ ਸਾਡਾ ਨਾਂ ਰੋਸ਼ਨ ਕਰਤਾ ਬਹਿਬਲ ਖੁਰਦ ਦਾ।
ਵਧੀਆ ਪਿੰਡ ਦੀ ਇੱਜ਼ਤ ਬਣਾਈ, ਨਾਮ ਬਣਾਇਆ। ਗਰੀਬ ਪਰਿਵਾਰ ਦੇ ਵਿੱਚੋਂ ਉੱਠਿਆ ਕਰਕੇ ਪਹਿਲਾਂ ਵਾਲੀ ਗਰੀਬੀ ਯਾਦ ਕਰਦੇ ਹੋਏ ਪਿੰਡ ਦਾ ਰੋਸ਼ਨ ਕਰ ਨਾਮ ਕੀਤਾ, ਆਪਦੇ ਮਾਂ ਪਿਓ ਦਾ ਨਾਮ ਰੋਸ਼ਨ ਕੀਤਾ।